ਹੈਲੋ एवਰੀਵਨ, ਕਿੱਦਾਂ ਹੋ ਤੁਸੀਂ ਸਾਰੇ? ਉਮੀਦ ਕਰਦੀ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਹਾਂਜੀ ਹਾਂਜੀ, ਮੈਂ ਵੀ ਬਹੁਤ ਵਧੀਆ ਹੈ ਤੁਹਾਡੇ ਪਿਆਰ ਦੇ ਨਾਲ। ਤੇ ਅੱਜ ਮੈਂ ਵਲੌਗ ਫਿਰ ਤੋਂ ਪੰਜ ਵਜੇ ਸਟਾਰਟ ਕਰ ਰਹੀ ਹਾਂ। ਕਾਫੀ ਦਿਨਾਂ ਤੋਂ ਅਸੀਂ ਬਿਮਾਰ ਚੱਲ ਰਹੇ ਸੀਗੇ। ਮੈਂ ਹਾਲੇ ਵੀ ਤੁਸੀਂ ਮੇਰੀ ਵੋਇਸ ਤੋਂ ਮਤਲਬ ਕਿ ਜੱਜਮੈਂਟ ਲਗਾ ਸਕਦੇ ਹੋਵੋਗੇ, ਮੈਨੂੰ ਕਫ ਬਹੁਤ ਜ਼ਿਆਦਾ ਹੋ ਰੱਖਿਆ ਆ। ਮੌਸਮ ਜਾ ਰਿਹਾ ਆਉਂਦਾ ਜਾਂਦਾ ਖਰਾਬ ਕਰਦਾ ਏ। ਕਾਫੀ ਦਿਨਾਂ ਤੋਂ ਮੇਰਾ ਬੇਟਾ ਵੀ ਠੀਕ ਨਹੀਂ ਸੀ। ਆ ਮੇਰਾ ਬੇਟਾ ਕਾਫੀ ਦਿਨਾਂ ਤੋਂ ਹੀ ਬਿਮਾਰ ਚੱਲ ਰਿਹਾ ਹੈ, ਕਾਫੀ ਦਿਨ ਵਨ ਮੰਥ ਹੀ ਹੋ ਗਿਆ। ਪਹਿਲਾਂ ਨਾਲੋਂ ਬੈਟਰ ਹੈ, ਬਹੁਤ ਅੱਛਾ ਹੈ, ਹੁਣ ਬੈਟਰ ਫੀਲ ਕਰਦਾ ਆ। ਇਸ ਕਰਕੇ ਬਲੌਗ ਮੈਂ ਨਹੀਂ ਕੋਈ ਬਣਾ ਪਾਈ। ਹੁਣ ਸੋਚਿਆ ਕਿ ਥੋੜ੍ਹਾ ਅੱਛਾ ਤੀ ਥੋੜ੍ਹਾ ਅੱਛਾ ਫੀਲ ਕਰਦੇ, ਇਸ ਕਰਕੇ ਚਲੋ ਸੋਚਿਆ ਕਿ ਬਲੌਗ ਸਟਾਰਟ ਕਰ ਲੈਂਦੀ ਆ। ਇਹ ਦੇਖੋ ਜੀ, ਸੋਨਾ ਕਾਕਾ, ਸੋਨੇ ਕਾਕੇ, ਹੈਲੋ ਕਰ ਦਿਓ। ਨਹੀਂ, ਹਾਲੇ ਕੁਛ ਇਹਦਾ ਮੂਡ ਨਹੀਂ ਹੈ, ਬੋਲਦਾ ਨਹੀਂ ਹੈ, ਚਿੜਚਿੜਾ ਮੂਡ ਹੈ, ਕਿਉਂਕਿ ਜਦੋਂ ਬੱਚਾ ਬਿਮਾਰ ਹੋਇਆ ਹੁੰਦਾ ਨਾ, ਖਾਂਦਾ ਪੀਂਦਾ ਨਹੀਂ ਹੈ ਕੁਛ, ਇਸ ਕਰਕੇ ਮੂਡ ਨਹੀਂ ਸੈੱਟ ਹੁੰਦਾ। ਚੰਗੇ ਚੰਗੇ ਬੜੇ ਬੜਿਆਂ ਦਾ ਨਹੀਂ ਹੁੰਦਾ, ਤਾਂ ਫਿਰ ਬੱਚਾ ਹੈ। ਚਲੋ ਜੀ, ਮਿਲਦੇ ਆ ਥੋੜ੍ਹੀ ਦੇਰ ਤੱਕ। ਹਾਂਜੀ, ਹੋਰ ਸੁਣਾਓ, ਠੀਕ ਠਾਕ ਹੋ ਤੁਸੀਂ ਸਾਰੇ? ਮੈਂ ਵੀ ਬਹੁਤ ਵਧੀਆ ਹੈ। ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀਗੀ। ਹੁਣ ਅੱਜ ਮੈਂ ਹੈਡ ਮਸਾਜ ਕੀਤੀ ਸੀ ਥੋੜ੍ਹੀ ਜਿਹੀ, ਮੈਂ ਕਿਹਾ ਚਲੋ ਆਇਲ ਲਗਾ ਲੈਂਦੀ ਹਾਂ, ਫਿਰ ਕੱਲ੍ਹ ਨੂੰ ਵਾਸ਼ ਕਰਾਂਗੀ ਵਾਲ, ਹੇਅਰ ਵਾਸ਼ ਕਰ ਲੂੰਗੀ, ਹੈ ਨਾ। ਅੱਜ ਮੇਰਾ ਸਿਰ ਵੈਸੇ ਪੇਨ ਹੋ ਰਿਹਾ ਸੀ, ਮੈਂ ਕਿਹਾ ਚਲੋ ਮਸਾਜ ਕਰ ਲੈਂਦੀ ਹਾਂ। ਆਇਲ ਵਗੈਰਾ ਵੈਸੇ ਮੈਂ ਲਗਾਉਂਦੀ, ਲਗਾਉਣਾ ਬਹੁਤ ਜ਼ਰੂਰੀ ਹੈ, ਬਹੁਤ ਜ਼ਿਆਦਾ, ਹੈ ਨਾ। ਹਰ ਇੱਕ ਚੀਜ਼ ਨੂੰ ਕਹਿੰਦੇ ਹੁੰਦੇ ਨਾ ਟਾਈਮ ਟੂ ਟਾਈਮ ਡਾਈਟ ਮਿਲਣੀ ਚਾਹੀਦੀ ਹੈ। ਇਸ ਕਰਕੇ ਹੁਣ ਮੈਂ ਅੱਜ ਸੁਬਾਹ ਲਗਾ ਲਿਆ ਸੀ, ਮੈਂ ਕਿਹਾ ਚਲੋ ਸੁਬਾਹ ਵਾਸ਼ ਕਰ ਲੂੰਗੀ ਹੁਣ। ਤੇ ਬੱਚੇ ਗਏ ਹੋਏ ਆ ਖੇਲਣ ਪਲੇਗਰਾਊਂਡ ਦੇ ਵਿੱਚ, ਅਸੀਂ ਦੋਨੇ ਮਾਂ ਪੁੱਤ ਬੈਠੇ ਸੀਗੇ। ਮੈਂ ਸੋਚਿਆ ਕਿ ਚਲੋ ਬਲੌਗ ਸਟਾਰਟ ਕਰ ਲੈਂਦੀ ਹਾਂ। ਦਿਨ ਜਾਂਦੇ ਹੁਣ ਬਾਹਰ ਤੁਹਾਨੂੰ ਦਿਖਾਉਂਦੀ ਹਾਂ, ਦੇਖਾਂ ਕਿਆ ਕਰਦੀਆਂ ਕੁੜੀਆਂ, ਦੋਨੋਂ ਗਈਆਂ ਹੋਈਆਂ ਬਾਹਰ ਖੇਡਣ। ਅੱਜ ਮੈਨੂੰ ਦੇਖ ਲਓ, ਤੁਸੀਂ ਯਕੀਨ ਨਹੀਂ ਮੰਨਣਾ, ਅੱਜ ਮੈਨੂੰ ਹੋ ਗਏ ਆ ਪੂਰਾ ਵਨ ਮੰਥ ਹੀ ਲਗਾ ਕੇ ਚੱਲੋ, ਮੈਂ ਆਪਣੇ ਸਸੁਰਾਲ ਤੋਂ ਮਾਇਕੇ ਆਈ ਹੋਈ ਹਾਂ। ਮੇਰਾ ਬੇਟਾ ਠੀਕ ਨਹੀਂ ਸੀਗਾ, ਇਸ ਕਰਕੇ ਕੋਈ ਵੀ ਅਪਡੇਟਸ ਨਹੀਂ ਦੇ ਪਾਈ ਮੈਂ। ਹਰ ਮਤਲਬ ਕਿ ਹੁਣ ਮੈਂ ਸਾਰੇ ਮਤਲਬ ਕਿ ਇੰਸਟਾਗ੍ਰਾਮ ਵੀ ਯੂਜ਼ ਕਰਦੀ ਹਾਂ ਥੋੜ੍ਹਾ ਥੋੜ੍ਹਾ, ਮੈਂ ਥੋੜ੍ਹਾ ਥੋੜ੍ਹਾ ਕਿ ਬਸ ਮੈਂ ਦਿਲ ਕਰਦਾ ਮੈਂ ਵੀਡੀਓ ਅਪਲੋਡ ਕਰ ਦਿੰਦੀ ਹਾਂ। ਉੱਥੇ ਵੀ ਮੈਂ ਆਫਲਾਈਨ ਹੀ ਸੀਗੀ ਕੁਛ ਦਿਨਾਂ ਤੋਂ, ਕੁਛ ਦਿਨਾਂ ਤੋਂ ਮਤਲਬ ਕਿ ਮੇਰਾ ਬੇਟਾ ਠੀਕ ਨਹੀਂ ਸੀਗਾ। ਪੰਦਰਾਂ ਵੀਹ ਦਿਨ ਹੀ ਹੋ ਗਏ ਅਸੀਂ ਇੱਥੇ ਉਲਝੇ ਪਏ ਸੀ ਬੇਟੇ ਦੇ ਵਿੱਚ, ਹੈ ਨਾ। ਤੁਹਾਨੂੰ ਪਤਾ ਹੀ ਹੈ ਜਦੋਂ ਕਹਿੰਦੇ ਹੁੰਦੇ ਆ ਕਿ ਜਦੋਂ ਆਪਣਾ ਬੱਚਾ ਹੀ ਨਹੀਂ ਸਹੀ ਹੈਗਾ, ਹੈ ਨਾ, ਆਪਾਂ ਨੂੰ ਕੀ ਚੰਗਾ ਲੱਗਣਾ। ਮੈਨੂੰ ਤਾਂ ਕੁਛ ਵੀ ਨਹੀਂ ਅੱਛਾ ਲੱਗਦਾ ਸੀ, ਕੁਛ ਵੀ ਨਹੀਂ। ਮਤਲਬ ਕਿ ਪੰਦਰਾਂ ਵੀਹ ਦਿਨ ਇੱਦਾਂ ਹੀ ਅਸੀਂ ਹਸਬੈਂਡ ਵਾਈਫ ਮਤਲਬ ਕਿ ਇੱਦਾਂ ਹੀ ਉਲਝੇ ਹੋਏ ਸੀ ਬੱਚੇ ਦੇ ਵਿੱਚ। ਇੱਧਰ ਮੰਮੀ ਪਾਪਾ ਮੇਰੇ ਸਾਰੇ ਬਹੁਤ ਜ਼ਿਆਦਾ ਮਤਲਬ ਕਿ ਉਲਝੇ ਹੋਏ ਸੀਗੇ ਇੱਧਰ ਅਸੀਂ ਸਾਰੇ। ਅਤੇ ਹੁਣ ਥੋੜ੍ਹਾ ਫੀਲ ਬੈਟਰ ਕਰ ਰਿਹਾ ਇਹ, ਮਤਲਬ ਕਿ ਅੱਛਾ ਹੈ, ਪਹਿਲਾਂ ਨਾਲੋਂ ਬਹੁਤ ਵਧੀਆ ਹੈ। ਬਹੁਤ ਜ਼ਿਆਦਾ ਮਤਲਬ ਕਿ ਨਜ਼ਰੇ ਲੱਗ ਗਈ ਤੀ ਇੱਕ ਤਰ੍ਹਾਂ ਦੀ ਨਾ ਇਹਨੂੰ, ਬਹੁਤ ਜ਼ਿਆਦਾ ਨਜ਼ਰ ਲੱਗੀ ਹੋਈ ਤੀ ਬੱਚੇ ਨੂੰ। ਹੁਣ ਵੈਸੇ ਅੱਛਾ ਹੈ ਪਹਿਲਾਂ ਨਾਲੋਂ। ਅੱਜ ਮੈਂ ਸੋਚਿਆ ਕਿ ਚਲੋ ਆਪਾਂ ਨਾ ਵੀਡੀਓ ਸ਼ੂਟ ਕਰ ਲੈਂਦੇ ਆ ਥੋੜ੍ਹਾ ਜਿਹਾ ਕੁਛ, ਮਤਲਬ ਕਿ ਵਲੋਗ ਬਣਾ ਲੈਂਦੀ ਆ ਨਾ, ਇਸ ਬਹਾਨੇ ਚਲੋ ਗੱਲਬਾਤ ਹੋ ਜਾਂਦੀ, ਇਸੇ ਬਹਾਨੇ ਨਾਲੇ ਮੂਡ ਵੀ ਮਤਲਬ ਵੀ ਜਿਹੜੇ ਉਹ ਆਫ ਹੋਇਆ ਹੁੰਦਾ ਤਾਂ ਸੈੱਟ ਵੀ ਹੋ ਜਾਂਦਾ ਹੈ। ਠੀਕ ਹੈ ਜੀ, ਤੁਹਾਡੇ ਨਾਲ ਗੱਲਾਂ ਬਾਤਾਂ ਚਲੋ ਜੋ ਵੀ ਮੈਂ ਸ਼ੇਅਰ ਕਰਦੀ ਆ ਨਾ, ਮੈਨੂੰ ਅੱਛਾ ਫੀਲ ਹੁੰਦਾ। ਜਿਹੜੇ ਲੋਕ ਦੇਖਦੇ ਆ, ਦੇਖ ਕੇ ਜਾਂਦੇ ਆ, ਦੇਖਦੇ ਵੀ ਆ, ਵੀ ਕੁਛ ਲੋਕ ਇਗਨੋਰ ਵੀ ਮਾਰਦੇ ਆ, ਕੋਈ ਗੱਲ ਨਹੀਂ, ਜਿਹੜੇ ਦੇਖਦੇ ਆ ਉਹਨਾਂ ਦਾ ਦਿਲੋਂ ਧੰਨਵਾਦ ਕਰਦੀ ਆ ਮੈਂ। ਵਿਊ ਆਉਂਦੇ ਆ, ਜਿੰਨੇ ਵੀ ਆਉਂਦੇ ਆ, ਉਹਨਾਂ 'ਚੋਂ ਖੁਸ਼ ਹੋਣਾ ਚਾਹੀਦਾ ਹੈ ਨਾ। ਬਸ ਇਹ ਹੁੰਦਾ ਕਿ ਵੀਡੀਓ ਬਣਾਉਣਾ ਕੁਛ ਆਪਣੇ ਵਿਚਾਰ ਮਤਲਬ ਕਿ ਤੁਹਾਡੇ ਅੱਗੇ ਰੱਖ ਹੋ ਜਾਂਦੇ ਆ ਅਤੇ ਆਪਣਾ ਮਨ ਕੁਛ ਹਲਕਾ ਹੋ ਜਾਂਦਾ ਹੈ, ਇਹੀ ਮਤਲਬ ਕਿ ਹੁੰਦਾ ਆ। ਆ ਦੇਖੋ ਹਾਲੇ ਵੀ ਕਫ ਕਰ ਰਿਹਾ ਵਿਚਾਰਾ ਬਹੁਤ ਜ਼ਿਆਦਾ। ਸੋਨਾ ਉਹ ਲੱਡੂ ਕਾ ਹੋ ਗਿਆ ਜੀ? ਬਾਹਰ ਹੋ ਗਈ ਜੀ, ਬਾਹਰ ਹੋ ਗਈ ਜੀ ਸੋਨੀ ਬੇਟੀ, ਬਾਹਰ ਹੋ ਗਈ, ਠੀਕ ਹੋ ਗਈ ਹੁਣ ਤਾਂ ਸੋਨੀ। ਇਹ ਦੇਖੋ ਹੱਸਦਾ ਵੀ ਨਹੀਂ ਹੈ, ਕੁਛ ਵੀ ਨਹੀਂ, ਮਤਲਬ ਕਿ ਨਾ ਇਹਦਾ ਮੂਡ ਨਹੀਂ ਕਰਦਾ, ਨਾ ਹੱਸਦਾ ਨਾ ਬੋਲਦਾ, ਕੁਛ ਵੀ ਨਹੀਂ ਕਰਦਾ ਇਹ। ਇੰਨਾ ਜ਼ਿਆਦਾ ਵੀਕਨੈਸ ਆ ਗਈ ਨਾ, ਇਹ ਤੋਂ ਖੜ੍ਹ ਵੀ ਨਹੀਂ ਹੁੰਦਾ, ਤੁਸੀਂ ਯਕੀਨ ਨਹੀਂ ਮੰਨੋਗੇ, ਖੜ੍ਹ ਵੀ ਨਹੀਂ ਸਕਦਾ ਹੈਗਾ ਪ੍ਰੋਪਰ ਨਾ। ਹੁਣ ਇਹ ਇੱਕ ਮਿੰਟ ਲਈ ਵੀ ਬੈਠਦਾ ਨਹੀਂ ਸੀ ਬੈੱਡ 'ਤੇ। ਤੁਸੀਂ ਦੇਖ ਲਓ ਸਤਾਰਾਂ ਅਠਾਰਾਂ ਡੇਜ਼ ਹੋ ਗਏ ਅੱਜ ਇਹਨੂੰ। ਇਹ ਬਸ ਮੇਰੇ ਨਾਲ ਮੰਮਾ ਇੱਥੇ ਹੀ ਬੈਠੇ ਰਹੋ, ਬੈਠੇ ਰਹੋ। ਸੋਨਾ ਹੱਸ ਕੇ ਦਿਖਾ ਦਿਓ ਪੁੱਤ, ਹੱਸ ਕੇ ਦਿਖਾ ਦਿਓ। ਨਹੀਂ ਹੱਸਣਾ। ਬਹੁਤ ਜ਼ਿਆਦਾ ਕਮਜ਼ੋਰ ਹੋ ਗਿਆ ਮੇਰਾ ਬੇਟਾ। ਆਪਣੀ ਬਲੈਸਿੰਗ ਦਿਓ ਯਾਰ, ਜਲਦੀ ਜਲਦੀ ਇਹ ਓਕੇ ਰਿਪੋਰਟ ਹੋ ਜਾਵੇ, ਫਿਰ ਖੇਲੇ ਪਲੇ ਕਰੇ, ਕਿਉਂਕਿ ਬੱਚੇ ਖੇਲਦੇ ਸੋਹਣੇ। ਮੈਂ ਤਾਂ ਇਹੀ ਕਹਿੰਦੀ ਹੁੰਦੀ, ਵਾਹਿਗੁਰੂ ਜਿਹੜਾ ਦੁੱਖ ਆਉਣਾ ਸਾਡੇ ਪਰ ਆ ਜਾਵੇ, ਬੱਚਿਆਂ ਨੂੰ ਕੁਛ ਨਾ ਹੋਵੇ। ਮੈਨੂੰ ਪਤਾ ਵੀ ਮੈਂ ਕਿੱਦਾਂ ਇਹ ਦਿਨ ਕੱਢੇ ਆ ਆਪਣੇ ਬੇਟੇ ਦੇ ਨਾਲ, ਮੈਨੂੰ ਪਤਾ ਮੈਂ ਖੁਦ ਬਿਮਾਰ ਹੋ ਗਈ ਇਹਨੂੰ ਸਾਂਭਦੀ ਸਾਂਭਦੀ। ਬਹੁਤ ਮੁਸ਼ਕਿਲ ਹੈ ਯਾਰ, ਬਹੁਤ ਜ਼ਿਆਦਾ ਮੁਸ਼ਕਿਲ ਹੈ। ਕਿਸੇ ਦਾ ਵੀ ਬੱਚਾ ਇੱਦਾਂ ਨਾ ਹੋਵੇ, ਕਿਸੇ ਦਾ ਵੀ, ਵਾਹਿਗੁਰੂ ਕਿਸੇ ਦੇ ਬੱਚੇ ਨਾਲ ਵੀ ਇੱਦਾਂ ਨਾ ਕਰੇ, ਤੰਦਰੁਸਤ ਰਵੇ ਸਾਰੇ ਆਪਣੇ ਆਪਣੇ। ਹਾਂਜੀ, ਕੀ ਕਹਿੰਦੇ ਸੋਨੇ? ਦੀਦਾ ਕੋ ਜਾਣਾ ਘੁੰਮੇ? ਨਹੀਂ, ਨਹੀਂ ਜਾਣਾ, ਬਸ ਏਦਾਂ ਹੀ ਕਰਦਾ, ਤੁਸੀਂ ਦੇਖ ਲਓ, ਬਸ ਸਾਰਾ ਦਿਨ ਇਹਨੇ ਏਦਾਂ ਹੀ ਕਰਨਾ। ਨਹੀਂ ਉਹ ਬੇਟਾ ਜਾ ਕੋਈ ਵੀ ਬੱਚਾ ਸੋਨਾ ਬੇਟਾ।
ਹਾਂਜੀ, ਇਹਦੇ ਦੇਖੇ ਲਿਪਸ ਦੇਖ ਸਕਦੇ ਹੋ ਤੁਸੀਂ ਤੇ ਪੱਕਿਆ ਪਿਆ ਮੂੰਹ ਅੰਦਰ ਤੋਂ, ਦਵਾਈਆਂ ਖਾ ਖਾ ਕੇ, ਮੈਡੀਸਨ ਖਾ ਖਾ ਕੇ ਨਾ ਬੁਰੀ ਹਾਲਤ ਹੋਈ ਪਈ ਲੱਡੂ ਦੀ। ਸ਼ੁਰਾ ਆ ਕਰੋ।
ਮੰਮਾ ਨਹੀਂ।
ਅੱਛਾ ਨਹੀਂ ਬੇਟਾ, ਨਹੀਂ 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 ਨਹੀਂ।
ਮੰਮਾ ਨਹੀਂ।
ਓਕੇ ਬੇਟਾ, ਓਕੇ। ਬਹੁਤ ਪਰੇਸ਼ਾਨ ਹੋਇਆ ਵਾ, ਦੇਖ ਲਓ ਤੁਸੀਂ, ਦੇਖ ਸਕਦੇ ਹੋ ਯਾਰ, ਬਹੁਤ ਪਰੇਸ਼ਾਨ ਹੋਇਆ ਵਾ।
ਮੰਮਾ ਨਹੀਂ।
ਇੰਨੀ ਕੁ ਜ਼ਿਆਦਾ ਵੀਕਨੈਸ ਆ ਗਈ ਵੀ ਨਾ ਇਹਦੇ ਅੰਦਰ ਕਿ ਇਹ ਖੜਨ ਤੋਂ ਵੀ ਮਤਲਬ ਕਿ ਗਿਰਦਾ ਏ, ਖੜ ਵੀ ਨਹੀਂ ਸਕਦਾ ਪ੍ਰੋਪਰ ਹੁਣ ਇਹ। ਇਹਨੂੰ ਇਹਦਾ ਹੁਣ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਣਾ ਬੱਚੇ ਦਾ ਨਾ, ਬਹੁਤ ਜ਼ਿਆਦਾ। ਸਤਾਰਾਂ ਅਠਾਰਾਂ ਦਿਨ ਹੋ ਗਏ, ਅੱਜ ਕੁਛ ਵੀ ਨਹੀਂ ਖਾਧਾ ਇਹਨੇ, ਕੁਛ ਵੀ ਨਹੀਂ। ਸਿਰਫ ਮੇਰੀ ਫੀਡ ਤੇ ਹੀ ਆ ਮਾੜੀ ਮੋਟੀ, ਮੇਰੇ 'ਚ ਵੀ ਕਿਹਾ ਬਸ। ਚਲੋ ਦੀਦੀ ਕੋ ਚੱਲੀਏ ਬਾਹਰ?
ਨਹੀਂ।
ਨਹੀਂ ਜਾਣਾ?
ਨਹੀਂ।
ਠੀਕ ਹੈ ਜੀ, ਬਾਏ ਕਰ ਦੋ ਫਿਰ, ਬਾਏ ਕਰ ਦੋ।
ਨਹੀਂ।
ਬਾਏ ਤਾਂ ਬੋਲ ਦੋ ਬੇਟਾ।
ਨਹੀਂ।
ਨਹੀਂ ਬੋਲਣਾ?
ਨਹੀਂ।
ਹਾਂਜੀ, ਤੁਸੀਂ ਦੇਖਿਆ ਹੀ ਆ ਨਾ ਹੁਣ ਬੇਟਾ ਮੇਰਾ ਕਿੱਦਾਂ ਦਾ ਮਾਹੌਲ, ਮਤਲਬ ਕਿ ਇੱਦਾਂ ਹੀ ਕਰਦਾ ਸਾਰਾ ਦਿਨ ਹੀ, ਮਤਲਬ ਕਿ ਹੱਸਦਾ ਵੀ ਨਹੀਂ ਹੈ। ਹਾਸੀ ਵੀ ਇਹਦੀ ਤਾਂ ਹੁਣ ਨਾ ਗੁੰਮ ਜਿਹੀ ਹੋ ਗਈ ਵੀ ਕਿੱਥੇ ਹਰ ਹਰ ਟਾਈਮ ਹੱਸਦਾ ਰਹਿੰਦਾ ਤਾਂ ਇਹਨੂੰ ਬੁਲਾਉਣਾ ਕਿਸੇ ਨੇ, ਇਹਨੇ ਖੁਸ਼ ਹੋ ਕੇ ਜਵਾਬ ਦੇਣਾ, ਖੁਸ਼ ਹੋ ਕੇ ਹੀ ਜਵਾਬ ਦੇਣਾ, ਖੁਸ਼ ਹੋ ਕੇ ਹੀ ਉੱਠਣਾ ਇਹਨੇ। ਸਾਰਾ ਦਿਨ ਉਹ ਨਾ ਇਹ ਚਿੜਚਿੜੇ ਮੂਡ ਦੇ ਵਿੱਚ ਰਹਿੰਦਾ, ਬਹੁਤ ਜ਼ਿਆਦਾ ਮੂਡ ਇਹਦਾ ਅਪਸੈਟ ਜਿਹਾ ਰਹਿੰਦਾ ਹੈ। ਕਿਸੇ ਨੂੰ ਬੋਲਣਾ ਵੀ ਪਸੰਦ, ਕਿਸੇ ਨੂੰ ਬੋਲਣ ਵੀ ਨਹੀਂ ਦਿੰਦਾ ਵੀ ਮੇਰੇ ਵੱਲ ਦੇਖੋ ਵੀ ਨਾ ਇਹ ਪਤਾ ਨਹੀਂ ਕਿਉਂ ਕਰਦਾ, ਇਹਨੂੰ ਕਿਆ ਇੱਦਾਂ ਦਾ ਹੋ ਗਿਆ ਵਾ।
ਮੰਮਾ ਦੁੱਧ।
ਹਾਂ ਬੇਟਾ, ਡੁੱਡੂ, ਚਲੋ ਠੀਕ ਹੈ, ਬਾਏ ਬੋਲ ਦੋ।
ਦੁੱਧ। ਮੰਮਾ ਨਹੀਂ।
ਚਲੋ ਠੀਕ ਹੈ, ਓਕੇ ਗਾਇਜ਼, ਮਿਲਦੇ ਥੋੜ੍ਹੀ ਦੇਰ ਤੱਕ।
ਮੰਮਾ ਨਹੀਂ ਨਹੀਂ।